ਹੁੰਦੀ ਹੈ। ਉਹ ਸਾਰੇ ਪੇਸ਼ੈਂਟ ਜਿਨ੍ਹਾਂ ਨੂੰ ਸਡਨਲੀ Thyroid disease diagnose ਹੋਇਆ, ਜੇ ਤੁਹਾਡੇ ਅੰਦਰ Thyroid disease diagnose ਹੋਇਆ, ਹਾਈਪਰ ਔਰ ਹਾਈਪੋ, ਤਾਂ ਤੁਹਾਡੇ ਅੰਦਰ ਬਲੱਡ ਪ੍ਰੈਸ਼ਰ ਦੇ ਚੇਂਜਸ ਆਉਣ ਦੇ ਚਾਂਸਸ ਵੱਧ ਗਏ ਆ।
ਹੂੰ ਜੀ
ਕਿਉਂ? ਕਿਉਂਕਿ Thyroid ਦਾ ਹਾਰਮੋਨ ਵੀ ਸਾਡੇ ਅੰਦਰ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ। ਹੁਣ ਹਾਈਪਰਥਾਇਰੋਇਡਿਜ਼ਮ ਦੇ ਅੰਦਰ ਜਦੋਂ ਕਿ ਬਹੁਤ ਜ਼ਿਆਦਾ Thyroid ਦਾ ਹਾਰਮੋਨ ਬਣ ਰਿਹਾ ਹੈਗਾ, ਆਪਾਂ ਸੁਣਿਆ ਹਾਈਪਰਥਾਇਰੋਇਡਿਜ਼ਮ ਕੀ ਕਰਦਾ? ਸਰੀਰ ਦੇ ਸਾਰੇ ਫੰਕਸ਼ਨਸ ਨੂੰ ਤੇਜ਼ ਕਰ ਦਿੰਦਾ ਹੈ ਤੇ ਦਿਲ ਦੀ ਧੜਕਣ ਨੂੰ ਵੀ ਤੇਜ਼ ਕਰ ਦਿੰਦਾ।
ਜੀ।
ਪੈਲਪੀਟੇਸ਼ਨ, ਜ਼ਿਆਦਾ ਦਿਲ ਦੀ ਧੜਕਣ ਵਧਣ ਨਾਲ ਪ੍ਰੈਸ਼ਰ ਵੱਧਦਾ ਹੈ। ਪਰ ਇੱਕ ਚੀਜ਼ ਸਮਝੋ, ਹਾਈਪਰਥਾਇਰੋਇਡਿਜ਼ਮ ਦੇ ਪੇਸ਼ੈਂਟ ਦਾ ਸਿਸਟੋਲਿਕ ਪ੍ਰੈਸ਼ਰ ਵਧੇਗਾ, ਉੱਪਰ ਵਾਲਾ ਪ੍ਰੈਸ਼ਰ ਵਧੇਗਾ।
ਜੀ
ਸੋ ਜੇ ਤੁਹਾਨੂੰ Thyroid ਡਾਇਗਨੋਜ਼ ਹੋਇਆ ਹੈ ਤੇ ਤੁਹਾਡਾ ਉੱਪਰ ਵਾਲਾ ਪ੍ਰੈਸ਼ਰ ਉੱਪਰ ਜਾਣ ਲੱਗ ਗਿਆ, ਥੱਲੇ ਵਾਲਾ ਪ੍ਰੈਸ਼ਰ ਥੱਲੇ ਜਾਣ ਲੱਗ ਗਿਆ, they go into opposite direction.
ਹੂੰ ਹੂੰ
ਜਾਂ ਫਿਰ ਤੁਹਾਨੂੰ ਹਾਲੇ Thyroid ਡਾਇਗਨੋਜ਼ ਨਹੀਂ ਹੋਇਆ, ਪਰ ਸਡਨਲੀ ਤੁਸੀਂ ਕੀ ਨੋਟ ਕਰ ਰਹੇ ਹੋ ਵੀ ਮੇਰਾ ਉੱਪਰ ਵਾਲਾ ਪ੍ਰੈਸ਼ਰ ਇੱਕ ਸੌ ਪੰਜਾਹ ਰਹਿ ਰਿਹਾ, ਥੱਲੇ ਵਾਲਾ ਸੱਤਰ ਚਲਾ ਗਿਆ, ਸੱਠ ਚਲਾ ਗਿਆ। ਉਹ ਥੱਲੇ ਨੂੰ ਜਾ ਰਿਹਾ, ਉੱਪਰ ਵਾਲਾ ਉੱਪਰ ਨੂੰ ਜਾ ਰਿਹਾ। Thyroid ਚੈੱਕ ਕਰਾਓ।
ਹੂੰ
ਹਾਈਪਰਥਾਇਰੋਇਡਿਜ਼ਮ ਦੇ ਪੇਸ਼ੈਂਟ ਦੇ ਅੰਦਰ ਇਹ ਕੰਡੀਸ਼ਨ ਹੁੰਦੀ ਹੈ ਕਿ ਸਿਸਟੋਲਿਕ ਪ੍ਰੈਸ਼ਰ ਉੱਪਰ ਨੂੰ, ਡਾਇਸਟੋਲਿਕ ਪ੍ਰੈਸ਼ਰ ਥੱਲੇ ਨੂੰ। ਮਰੀਜ਼ ਕਹਿੰਦਾ ਹੈ ਕਿ ਮੇਰਾ ਪ੍ਰੈਸ਼ਰ ਵੱਧ ਰਿਹਾ, ਪਰ ਥੱਲੇ ਵਾਲਾ ਥੱਲੇ ਕਿਉਂ ਜਾ ਰਿਹਾ?
ਹੂੰ।
They should go both in the same direction, But no, thyroid hormone does this.
ਜੀ।
ਦੂਸਰੇ ਪਾਸੇ ਹਾਈਪੋਥਾਇਰੋਇਡਿਜ਼ਮ ਦੇ ਅੰਦਰ ਜਦੋਂ Thyroid ਦੇ ਹਾਰਮੋਨ ਘਟਦੇ ਨੇ, ਉੱਪਰ ਵਾਲਾ ਨੂੰ ਕੁਝ ਨਹੀਂ ਹੁੰਦਾ, ਸਿਸਟੋਲਿਕ ਪ੍ਰੈਸ਼ਰ ਠੀਕ ਰਹਿੰਦਾ, ਡਾਇਸਟੋਲਿਕ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ।
ਹੂੰ
ਸੋ ਮਰੀਜ਼ ਕਹਿੰਦਾ ਸਿਰਫ ਉੱਪਰ ਵਾਲਾ ਚੰਗਾ, ਥੱਲੇ ਵਾਲਾ ਹੀ ਪਤਾ ਨਹੀਂ ਕਿਉਂ ਨਹੀਂ ਵੱਧਦਾ, ਇਹ ਮੇਰਾ ਨੱਬੇ ਤੋਂ ਪਚਾਨਵੇਂ ਤੋਂ ਸੌ ਤੋਂ ਥੱਲੇ ਹੀ ਨਹੀਂ ਜਾਂਦਾ। Check your thyroid hormone can be hypo, leading to this problem. ਬਹੁਤ ਸਾਰੀਆਂ ਫੀਮੇਲਸ ਜਿਹੜੀਆਂ ਹਾਰਮੋਨ ਪਿਲਸ ਹੀ ਖਾ ਰਹੀਆਂ, ਫੋਰ ਐਗਜ਼ਾਮਪਲ ਕੰਟਰਾਸੈਪਟਿਵ ਪਿਲਸ ਖਾ ਰਹੀਆਂ ਹੈਗੀਆਂ, ਉਹਨਾਂ ਦੀਆਂ ਆਪਣੀਆਂ ਜ਼ਰੂਰਤਾਂ ਨੇ ਕਿ ਠੀਕ ਹੈ, ਉਹਨਾਂ ਨੂੰ ਕੰਸੈਪਸ਼ਨ ਨਹੀਂ ਚਾਹੀਦੀ, ਅੱਗੇ ਬੱਚਾ ਹਾਲੇ ਨਹੀਂ ਚਾਹੀਦਾ।
ਜੀ।
ਟੈਂਪਰੇਰੀ ਐਸਟ੍ਰੋਜਨ ਪਿਲਸ ਜਿਹੜੀਆਂ ਆਪਾਂ ਖਾਂਦੇ ਆ, ਐਕਸੈਸਿਵ ਐਸਟ੍ਰੋਜਨ ਸਰੀਰ ਦੇ ਅੰਦਰ ਸੋਡੀਅਮ ਨੂੰ ਰੋਕ ਕੇ, ਪਾਣੀ ਨੂੰ ਰੋਕ ਕੇ ਬਲੱਡ ਪ੍ਰੈਸ਼ਰ ਵਧਾਉਂਦਾ ਹੈ।
ਹੂੰ।
ਫੀਮੇਲ ਨੂੰ ਪਤਾ ਨਹੀਂ ਹੁੰਦਾ ਵੀ ਇਹ ਗੋਲੀ ਖਾ ਰਹੀ ਹੈ ਤੇ ਪ੍ਰੈਸ਼ਰ ਵੱਧਦਾ ਜਾ ਰਿਹਾ, ਉਹ ਪ੍ਰੈਸ਼ਰ ਦੀ ਵੀ ਗੋਲੀ ਖਾਣ ਲੱਗ ਜਾਂਦੀ।
ਹੂੰ
ਵੇਅਰਐਜ਼ ਉੱਥੇ ਸਿਰਫ ਬਰਥ ਕੰਟਰੋਲ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ।।